ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਭ ਤੋਂ ਪਹਿਲੇ ਮੈਂ ਦੱਸਣਾ ਚਾਹਾਂਗਾ ਕਿ ਇੱਕ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਈ ਹੈ। ਇਹ ਪੰਜਾਬ ਸਰਕਾਰ ਦੀ, ਸੀਐਮ ਸਾਹਿਬ ਦੀ ਅਗਵਾਈ ਹੇਠ ਇਸ ਤਰ੍ਹਾਂ ਦਾ ਕੈਂਪੇਨ ਪਹਿਲੇ ਕਦੀ ਨਹੀਂ ਹੋਇਆ ਤੇ ਤੁਸੀਂ ਸਾਰੇ ਮੁਬਾਰਕਬਾਦ ਦੇ ਹੱਕਦਾਰ ਹੋ। ਤੁਸੀਂ ਸਾਰਿਆਂ ਨੇ ਮੋਢਾ ਤੇ ਮੋਢਾ ਲਾ ਕੇ ਤੁਸੀਂ ਇਸ ਯੁੱਧ ਨੂੰ ਅੱਗੇ ਵਧਾਇਆ। ਤੇ ਮੈਂ ਥੋੜਾ ਦੱਸਣਾ ਚਾਹਾਂਗਾ ਕਿ ਸੋਲਾਂ ਜੁਲਾਈ ਨੂੰ ਪੰਜਾਬ ਸਰਕਾਰ ਨੇ ਇੱਕ ਐਸਓਪੀ ਸ਼ੁਰੂ ਕੀਤਾ ਹੈਗਾ, ਸਟੈਂਡਰਡ ਆਪਰੇਟਿੰਗ ਪ੍ਰੋਸੀਜਰ, ਜਿਸ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਨੂੰ ਰੀਸਟਰਕਚਰ ਕੀਤਾ ਜਾ ਰਿਹਾ ਹੈ। ਸੋ ਇਹਨਾਂ ਨੂੰ ਇੱਕ ਫਿਕਸਡ ਸਰੂਪ ਦੇ ਕੇ ਇਹਨਾਂ ਦੀ ਕੰਪੋਜੀਸ਼ਨ ਕੀ ਹੋਊਗੀ, ਮੈਂਬਰਾਂ ਦੀ ਸਿਲੈਕਸ਼ਨ ਕਿਵੇਂ ਕੀਤੀ ਜਾਊਗੀ ਤੇ ਤੁਹਾਡਾ ਰੋਲ ਕੀ ਹੋਊਗਾ, ਤੁਹਾਡੀ ਡਿਊਟੀਆਂ ਕੀ ਹੋਊਗੀ, ਇਸ ਬਾਰੇ ਜਿਹੜਾ ਹੈਗਾ ਇੱਕ ਵਿਸਤਾਰ ਪੂਰਵਕ ਇੱਕ ਪ੍ਰੋਸੀਜਰ ਬਣਾਇਆ ਗਿਆ ਹੈ। ਇਸ ਦੇ ਵਿੱਚ ਲੋਕਾਂ ਦੇ ਵਿੱਚ ਅਵੇਅਰਨੈਸ ਜਨਰੇਸ਼ਨ ਦਾ ਕੰਮ ਤੁਸੀਂ ਕਰੋਗੇ। ਜੇ ਕਿਤੇ ਵੀ ਨਸ਼ੇ ਵਿਕਦੇ ਹੈਗੇ, ਤੁਸੀਂ ਉਸ ਦੀ ਸਰਵੇਲੈਂਸ ਕਰੋਗੇ, ਤੁਸੀਂ ਪੁਲਿਸ ਨੂੰ ਦੱਸੋਗੇ, ਇਨਫੋਰਮ ਕਰੋਗੇ, ਤੁਸੀਂ ਲੋਕਾਂ ਨੂੰ ਮੋਬਿਲਾਈਜ਼ ਕਰੋਗੇ। ਜਿਹੜੀ ਪ੍ਰੀਵੈਂਟਿਵ ਐਕਟੀਵਿਟੀ ਹੈਗੀ, ਜਿਹੜੀ ਜਿਸ ਤੇ ਜਿਹੜਾ ਸਾਡਾ ਯੂਥ ਹੈਗਾ ਉਹ ਨਸ਼ਿਆਂ ਵੱਲ ਨਾ ਜਾ ਸਕੇ, ਤੇ ਇੱਕ ਸਾਰੇ ਇਸ ਐਕਟੀਵਿਟੀ ਨੂੰ ਕੋਆਰਡੀਨੇਟ ਕੀਤਾ ਜਾਊਗਾ ਵਿਲੇਜ ਡਿਫੈਂਸ ਕਮੇਟੀਆਂ ਦੇ ਥਰੂ ਜ਼ਮੀਨੀ ਸਤਰ ਤੇ। ਤੇ ਮੈਂ ਸਮਝਦਾ ਇਹ ਸਾਰੇ ਭਾਰਤ ਦੇ ਵਿੱਚ ਇੱਕ ਪਹਿਲਾ ਉਪਰਾਲਾ ਹੈ ਜਦੋਂ ਲੋਕਾਂ ਦੀ ਭਾਗੀਦਾਰੀ ਜਿਹੜੀ ਹੈਗੀ ਇਸ ਤਰ੍ਹਾਂ ਦੇ ਕੈਂਪੇਨ ਦੇ ਵਿੱਚ ਕੀਤੀ ਜਾਊਗੀ। ਤੇ ਤੁਹਾਨੂੰ ਇੱਕ ਫਾਰਮਲ ਤਰੀਕੇ ਨਾਲ ਆਇਡੈਂਟੀਟੀ ਕਾਰਡ ਵੀ ਦਿੱਤੇ ਜਾਣਗੇ, ਇੱਕ ਆਪਣੀ ਪਹਿਚਾਨ ਹੋਊਗੀ, ਵੀਡੀਸੀ ਦੀ ਇੱਕ ਆਪਣੀ ਪਹਿਚਾਨ ਹੋਊਗੀ, ਵੀਡੀਸੀ ਦਾ ਇੱਕ ਰੋਲ ਹੋਊਗਾ। ਮੈਂ ਦੱਸਣਾ ਚਾਹਾਂਗਾ ਕਿ ਮੁੱਖ ਮੰਤਰੀ ਸਾਹਿਬ ਦੇ ਕਰ ਕਮਲਾਂ ਤੋਂ ਅਸੀਂ ਇੱਕ ਸੇਫ ਪੰਜਾਬ ਪੋਰਟਲ ਦਾ ਉਦਘਾਟਨ ਕੀਤਾ ਸੀਗਾ, ਜਿਸ ਦੇ ਵਿੱਚ ਅੱਜ ਤੱਕ ਤੁਹਾਡੇ ਦਿੱਤੀ ਸੂਚਨਾ ਦੇ ਮੁਤਾਬਿਕ ਚਾਰ ਹਜ਼ਾਰ ਛੇ ਸੌ ਸੋਲਾਂ ਐਫ ਆਈ ਆਰ ਦਰਜ ਹੋ ਚੁੱਕੀ ਹੈ। ਸੋ ਜਦੋਂ ਵੀ ਤੁਸੀਂ ਕੋਈ ਇਨਫੋਰਮੇਸ਼ਨ ਦਿੰਦੇ ਹੋ, ਤੁਹਾਡਾ ਨਾਂ, ਤੁਹਾਡੀ ਆਇਡੈਂਟੀਟੀ ਗੁਪਤ ਰੱਖੀ ਜਾਂਦੀ ਹੈ ਤੇ ਉਸ ਤੇ ਇਮੀਡੀਏਟ ਕਾਰਵਾਈ ਕੀਤੀ ਜਾਂਦੀ ਹੈ ਤੇ ਪੁਲਿਸ ਜਿਹੜੀ ਹੈਗੀ ਉਸ ਤੇ ਕਾਰਵਾਈ ਕਰਦੀ ਹੈ। ਤੁਸੀਂ ਫੀਡਬੈਕ ਦੇ ਸਕਦੇ ਹੋ। ਉਹ ਜਿਹੜੀ ਹੈਲਪਲਾਈਨ ਹੈਗੀ ਨੌਂ, ਜਿਹੜੀ WhatsApp number ਹੈ, ਉਸ ਤੇ ਤੁਸੀਂ ਮੀਡੀਆ ਭੇਜ ਸਕਦੇ ਹੋ, ਤੁਸੀਂ ਕੋਈ ਇਨਫੋਰਮੇਸ਼ਨ ਦੇ ਸਕਦੇ ਹੋ, ਤੁਹਾਡੀ ਆਇਡੈਂਟੀਟੀ ਗੁਪਤ ਰੱਖ ਕੇ ਉਸ ਤੇ ਕਾਰਵਾਈ ਕੀਤੀ ਜਾਊਗੀ। ਇਹ ਜਿਹੜਾ ਇੱਕ ਮਾਰਚ ਤੋਂ ਜਿਹੜਾ ਸਾਡਾ ਜਿਹੜਾ ਯੁੱਧ ਸ਼ੁਰੂ ਹੋਇਆ ਹੈ, ਇਸ ਦੇ ਵਿੱਚ ਇੱਕ ਹਜ਼ਾਰ ਕੇਜੀ ਤੋਂ ਵੱਧ ਹੈਰੋਇਨ ਰਿਕਵਰ ਹੋ ਚੁੱਕੀ ਹੈ, ਵੀਹ ਹਜ਼ਾਰ ਕੇਜੀ ਤੋਂ ਵੱਧ ਪੋਪੀ ਹਸਕ, ਤਿੰਨ ਸੌ ਚੁਹੱਤਰ ਕਿਲੋ ਗਾਂਜਾ, ਤਿੰਨ ਕਰੋੜ ਤੋਂ ਜ਼ਿਆਦਾ ਟੈਬਲੇਟਸ, ਕੈਪਸੂਲ, ਇੱਕ ਸੌ ਇੱਕੀ ਕਰੋੜ ਡਰੱਗ ਮਨੀ, ਬਾਰਾਂ ਡਰੋਨ, ਦੋ ਸੌ ਸਤਾਈ ਪਿਸਟਲ, ਦੋ ਸੌ ਬਾਹਠ ਕਾਰਾਂ ਤੇ ਚਾਰ ਸੌ ਮੋਟਰਸਾਈਕਲ ਰਿਕਵਰ ਹੋਈ ਹੈ। ਕਾਫੀ ਰਿਕਵਰੀਜ਼ ਜਿਹੜੀਆਂ ਹੈਗੀ ਇਹ ਲੋਕਾਂ ਦੀ ਟਿਪਸ ਤੋਂ ਸਾਨੂੰ ਰਿਕਵਰੀਜ਼ ਜਿਹੜੀਆਂ ਉਹ ਇਫੈਕਟ ਹੋਈਆਂ ਤੇ ਆਪਣਾ ਇੱਕ ਬਹੁਤ ਮਹੱਤਵਪੂਰਨ ਰੋਲ ਜਿਹੜੇ ਕਹਿ ਲੋ ਨਸ਼ੇ ਤੋਂ ਗ੍ਰਸਤ ਜਿਹੜੇ ਸਾਡੇ ਮੈਂ ਤੇ ਉਹਨਾਂ ਨੂੰ ਵਿਕਟਿਮ ਕਹਾਂਗਾ, ਤੇ ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਓਟ ਸੈਂਟਰਾਂ ਤੱਕ ਲੈ ਕੇ ਜਾਣਾ ਵੀ ਇੱਕ ਬਹੁਤ ਅਹਿਮ ਰੋਲ ਜਿਹੜਾ ਉਹ ਤੁਹਾਡਾ ਹੋਊਗਾ। ਤੇ ਅੰਤ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਕਰਾਂਗਾ ਕਿ ਆਓ, ਤੁਸੀਂ ਸੀਐਮ ਸਾਹਿਬ ਦੇ ਨਾਲ, ਪੰਜਾਬ ਸਰਕਾਰ ਦੇ ਨਾਲ ਜੁੜੋ ਤੇ ਯੁੱਧ ਨਸ਼ਾ ਵਿਰੁੱਧ ਨੂੰ ਕਾਮਯਾਬ ਕਰੋ। ਧੰਨਵਾਦ।